ਸੋ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਜਿਹੜੀ ਬਰਸੀ ਆ, ਬਹੁਤ ਸਮੇਂ ਤੱਕ ਜਿਹੜੀ ਹੈਗੀ ਆ ਉਹਦੇ ਕਤਲ ਤੋਂ ਬਾਅਦ ਮਨਾਈ ਨਹੀਂ ਸੀ ਜਾਂਦੀ, ਅਕਾਲੀ ਦਲ ਵੀ ਨਹੀਂ ਸੀ ਮਨਾਉਂਦਾ, ਹਨਾ।
ਹੂੰ ਹੂੰ
ਹੁਣ ਆ ਕੁਝ ਸਮੇਂ ਤੋਂ ਉਹ ਕਿਸ ਤਰ੍ਹਾਂ ਵੀ ਉਹਦੇ ਵਿੱਚ ਸੈਂਟਰ ਸਰਕਾਰ ਦਖਲ ਦੇ ਰਹੀ ਆ, ਇਹਨਾਂ ਨੂੰ ਵੀ ਇਨਸਟੀਗੇਟ ਕਰ ਰਹੀ ਆ ਵੀ ਮਨਾਈ ਜਾਵੇ, ਕਿਉਂ ਤਾਂ ਕਿ ਵੀ ਸੰਤ ਜਿਹੜਾ ਹੈਗਾ ਹਰਚੰਦ ਸਿੰਘ ਲੌਂਗੋਵਾਲ, ਉਹਨੂੰ ਹੈਗਾ ਜਿਹੜਾ ਇੱਕ ਤਰ੍ਹਾਂ ਨਾਲ ਸ਼ਹੀਦ ਦੇ ਤੌਰ ਤੇ ਐਲਾਨਿਆ ਜਾਵੇ, ਜਾਂ ਸਿੱਖਾਂ ਵਿੱਚ ਉਹਦੀ ਜਿਹੜੀ ਵਿਚਾਰਧਾਰਾ ਹੈਗੀ ਆ, ਉਹਦੀ ਸਮਝੌਤਾਵਾਦੀ ਵਿਚਾਰਧਾਰਾ ਹੈਗੀ ਆ, ਜਿਹੜੀ ਕਿ ਪੰਥਕ ਵਿਚਾਰਧਾਰਾ ਤੋਂ, ਜਿਹੜੀ ਸ਼ੁੱਧ ਪੰਥਕ ਵਿਚਾਰਧਾਰਾ ਉਹ ਤੋਂ ਵੱਖਰੀ ਵਿਚਾਰਧਾਰਾ ਹੈਗੀ, ਵੀ ਉਹਨੂੰ ਪ੍ਰਵਾਨਯੋਗਤਾ ਦਵਾਈ ਜਾਵੇ ਸੀ।
ਹੂੰ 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 ਹੂੰ
ਪਰ ਉਹ ਵਿਕਟਮ ਹੋ ਗਿਆ ਜਿਹੜਾ ਉਹਦੇ ਆਲੇ ਦੁਆਲੇ ਜਿਹੜਾ ਘੇਰਾ ਪਿਆ ਹੋਇਆ ਸੀ, ਤੇ ਦੂਸਰਾ ਉਹਨੂੰ ਸਮਝ ਆ ਜਿਹੜੀ ਉਹ ਨਹੀਂ ਹੈਗੀ ਸੀ।
ਹੂੰ
ਇਸ ਕਰਕੇ ਹੀ ਹੈਗਾ ਵੀ ਉਹ ਸਾਰਾ ਸਮਝੌਤਾਵਾਦੀ ਹੋਇਆ।
ਪੰਜ ਮੈਂਬਰੀ ਕਮੇਟੀ ਵੱਲੋਂ ਵੀ ਕਾਫੀ ਅੰਦਰ ਵੀ ਜਿੱਦਾਂ ਤਸਵੀਰ ਲਾਉਣ ਨੂੰ ਲੈ ਕੇ ਜਾਂ ਇਸ ਤਰ੍ਹਾਂ ਵੀ ਆ ਰਿਹਾ ਹੈਗਾ, ਕਿਤੇ ਨਾ ਕਿਤੇ ਇਤਰਾਜ਼ ਚੱਲ ਰਿਹਾ ਹੈਗਾ ਜਿਹੜੀ ਇਹਨਾਂ ਵੱਲੋਂ ਬਰਾਬਰ ਤੇ ਮਨਾਈ ਗਈ ਆ। ਇਹਨੂੰ ਅਜੇ ਹਾਲ ਦੀ ਘੜੀ ਕਿਸ ਐਂਗਲ ਨਾਲ ਆਪਾਂ ਦੇਖਾਂਗੇ, ਕਿਉਂਕਿ ਅਜੇ 11 ਤਰੀਕ ਨੂੰ ਪ੍ਰਧਾਨ ਦੀ ਚੋਣ ਹੁੰਦੀ ਹੈ ਤੇ 20 ਨੂੰ ਇਹ ਵਾਲਾ ਆ ਜਾਂਦਾ ਹੈਗਾ ਹੈ। ਕੀ ਸਾਨੂੰ ਅਜੇ ਥੋੜਾ ਜਿਹਾ ਵੇਟ ਐਂਡ ਵਾਚ the situation 'ਚ ਰਹਿਣਾ ਚਾਹੀਦਾ ਇਹਨੂੰ?
ਹਾਂਜੀ, ਇਹ ਹੁਣ ਵਿਚਾਰਧਾਰਾ ਦਾ ਕਸ਼ਮਕਸ਼ ਜਿਹੜੀ ਚੱਲਣੀ ਹੈਗੀ, ਇੱਕ ਸਿੱਖ ਨੈਸ਼ਨਲਿਸਟ ਵਿਚਾਰਧਾਰਾ ਦਾ ਕਸ਼ਮਕਸ਼ ਤੇ ਦੂਜੀ ਜਿਹੜੀ ਇੰਡੀਅਨ ਨੈਸ਼ਨਲਿਜ਼ਮ ਦੇ ਅਧੀਨ ਅਕਾਲੀ ਦਲ ਜਿਹੜਾ ਸਿਰਜਿਆ ਹੋਇਆ।
ਹੂੰ
ਇਹ ਹੁਣ ਪੰਜ ਮੈਂਬਰੀ ਕਮੇਟੀ ਵਿੱਚ ਵੀ ਇਹ ਕਸ਼ਮਕਸ਼ ਆ ਜਿਹੜੀ ਇਹ ਚੱਲਣੀ ਹੈਗੀ ਆ, ਵੀ ਉਹਦੇ ਚੋਂ ਜਿੱਦਾਂ ਸੁਰਜੀਤ ਸਿੰਘ ਰੱਖੜਾ, ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ ਵਡਾਲਾ ਉਹਨੀ ਜਾਂ ਹੋਰ ਨੇ, ਇਹ ਬਹੁਤ ਜ਼ਿਆਦਾ ਇਹ ਲੋਕ ਆ ਜਿਹੜੇ ਇਹਨਾਂ ਦਾ ਪੰਥਕ ਵਿਚਾਰਧਾਰਾ ਜਾਂ ਪੰਥ ਦੀ ਉਸ ਲਹਿਰ ਨਾਲ ਕੋਈ ਸੰਬੰਧ ਨਹੀਂ, ਉਹ ਅਕਾਲ ਤਖਤ ਦੇ ਨਾਂ ਅਧੀਨ ਜਿੱਦਾਂ ਆਪਣੀ ਉਹ ਪਰੰਪਰਾਵਾਦੀ ਰਾਜਨੀਤੀ ਹੀ ਕਰਨੀ ਚਾਹੁੰਦੇ ਹੈਗੇ ਆ।
ਹੂੰ ਹੂੰ ਹੂੰ
ਉਹਨਾਂ ਦੇ ਰਾਹੀਂ ਸਟੇਟ ਵੀ ਇਹ ਕਰੂਗੀ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਕੁੰਡਾ ਪਾ ਕੇ ਰੱਖਿਆ ਜਾਵੇ, ਉਹ ਪੰਥ ਦੇ ਵਿਹੜੇ ਵਿੱਚ ਨਾ ਜਾਵੇ।
ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ, ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਖਬਰਾਂ ਦੇ ਐਨਾਲਾਈਸਿਸ ਕਰਦੇ ਹੁੰਦੇ ਆ। ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਅਵਤਾਰ ਸਿੰਘ ਜੀ, ਸ਼ੁਰੂਆਤ ਅੱਜ ਆਪਾਂ ਕਰਨੀ ਹੈਗੀ ਹੈ ਹਰਚੰਦ ਸਿੰਘ ਲੌਂਗੋਵਾਲ ਹੁਣਾਂ ਦੀ ਬਰਸੀ ਤੋਂ, ਜੋ ਕਿ ਆਪਾਂ ਕਹਿ ਲਈਏ ਕਿ ਪਿਛਲੇ ਕੁਝ ਸਾਲਾਂ ਤੋਂ ਜਿਹੜਾ ਹੈ ਮਨਾਈ ਜਾ ਰਹੀ ਹੈ, ਔਰ ਜਿਸ ਤਰੀਕੇ ਦੇ ਨਾਲ ਇਸ ਵਾਰ ਮਨਾਈ ਗਈ, ਥੋੜਾ ਜਿਹਾ ਸਿਧਾਂਤਕ ਪੱਖ ਤੋਂ ਇਹਦੀ ਪੜਚੋਲ ਜਿਹੜੀ ਹੈ ਉਹ ਵੀ ਕਰਨੀ ਬਣਦੀ ਹੈ, ਕਿਉਂਕਿ ਦੋ ਵੱਖ-ਵੱਖ ਵਿਚਾਰਧਾਰਾਵਾਂ ਨੇ ਜਿਹੜੀਆਂ ਬਹਿੰਦੀਆਂ ਹੈਗੀਆਂ, ਚਾਹੇ ਉਹ ਸੰਘਰਸ਼ ਨੂੰ ਲੈ ਕੇ ਹੋਣ ਜਾਂ ਉਸ ਸਮੇਂ ਨੂੰ ਲੈ ਕੇ ਹੋਣ। ਤੁਸੀਂ ਕਿਵੇਂ ਦੇਖਦੇ ਹੋ? ਪਹਿਲਾਂ ਇਹਦਾ ਸਿੰਪਲ ਸਿਧਾਂਤਕ ਐਨਾਲਾਈਸਿਸ ਕੀ ਹੈਗਾ ਏ, ਕਿਹੜੀ ਵਿਚਾਰਧਾਰਾ ਏ ਜਿਹੜੀ ਆਪਾਂ ਕਹਿ ਲਈਏ ਕਿ ਕੌਮ ਦੀ ਵਿਚਾਰਧਾਰਾ ਤੇ ਕਿਹੜੀ ਜਿਹੜੀ ਹੈ ਦੂਜੇ ਪੱਖ ਦੀ ਹੈ?
ਹਾਂਜੀ, ਸੋ ਦੋ ਤਰ੍ਹਾਂ ਦੀਆਂ ਜਿਹੜੀਆਂ ਵਿਚਾਰਧਾਰਾਵਾਂ ਦਾ ਜਿਹੜਾ ਤੁਸੀਂ ਕਰਿਆ ਹੈਗਾ ਪਰਵਹਨ ਆ ਜਿਹੜਾ ਉਹ ਚੱਲ ਰਿਹਾ ਹੈਗਾ ਕੌਮ ਵਿੱਚ। ਸੋ ਕੌਮ ਦਾ ਇੱਕ ਹਿੱਸਾ ਜਿਹੜਾ 1984 ਤੋਂ ਬਾਅਦ ਜਿਹਨੂੰ ਲੱਗਿਆ ਵੀ ਇੱਕ ਸਾਡੇ ਲਈ ਨਵੀਂ ਜ਼ਿੰਦਗੀ, ਨਵਾਂ ਇਤਿਹਾਸ ਔਰ ਨਵੇਂ ਰਾਹ ਚੁਣੇ ਗਏ ਹੈਗੇ ਆ, ਸੋ ਉਹਨੇ ਨਵੇਂ ਰਾਹਾਂ ਨੂੰ ਪਰਨਾਇਆ ਹੋਇਆ ਜਿਹੜਾ ਇੱਕ ਹਿੱਸਾ ਹੈਗਾ, ਉਹਦੀ ਆਪਣੀ ਇੱਕ ਵਿਚਾਰਧਾਰਾ ਹੈਗੀ ਆ। ਪਰ ਉਹਨਾਂ ਨਵੇਂ ਰਾਹਾਂ ਤੋਂ ਜਿਹੜੀ ਉਲਟ ਵਿਚਾਰਧਾਰਾ ਵਹਿੰਦੀ ਆ, ਜਿਨ੍ਹਾਂ ਨੇ ਦੇਖਿਆ ਵੀ ਜਿਹੜੇ ਐਡੇ ਵੱਡੇ ਜ਼ਖਮ ਲੱਗੇ ਹੈਗੇ ਆ, ਉਹ ਜ਼ਖਮ ਉਹਨਾਂ ਨੂੰ ਬਹੁਤ ਮਾਮੂਲੀ ਲੱਗੇ ਔਰ ਉਹਨਾਂ ਨੇ ਉਹਨਾਂ ਜ਼ਖਮਾਂ ਤੋਂ ਸਿਰਫ ਆਪਣਾ ਸਿਆਸੀ ਲਾਹਾ ਲੈਣ ਦਾ ਜਿਹੜਾ ਯਤਨ ਕਰਿਆ, ਇਹ ਦੂਜੀ ਧਾਰਾ ਵਹਿੰਦੀ ਹੈਗੀ ਆ। ਸੋ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਜਿਹੜੀ ਬਰਸੀ ਆ, ਬਹੁਤ ਸਮੇਂ ਤੱਕ ਜਿਹੜੀ ਹੈਗੀ ਆ ਉਹਦੇ ਕਤਲ ਤੋਂ ਬਾਅਦ ਮਨਾਈ ਨਹੀਂ ਸੀ ਜਾਂਦੀ, ਅਕਾਲੀ ਦਲ ਵੀ ਨਹੀਂ ਸੀ ਮਨਾਉਂਦਾ, ਹਨਾ। ਹੁਣ ਆ ਕੁਝ ਸਮੇਂ ਤੋਂ ਉਹ ਕਿਸ ਤਰ੍ਹਾਂ ਵੀ ਉਹਦੇ ਵਿੱਚ ਸੈਂਟਰ ਸਰਕਾਰ ਦਖਲ ਦੇ ਰਹੀ ਆ, ਇਹਨਾਂ ਨੂੰ ਵੀ ਇਨਸਟੀਗੇਟ ਕਰ ਰਹੀ ਆ ਵੀ ਮਨਾਈ ਜਾਵੇ, ਕਿ ਤਾਂ ਕਿ ਵੀ ਸੰਤ ਜਿਹੜਾ ਹੈਗਾ ਹਰਚੰਦ ਸਿੰਘ ਲੌਂਗੋਵਾਲ, ਉਹਨੂੰ ਹੈਗਾ ਜਿਹੜਾ ਇੱਕ ਤਰ੍ਹਾਂ ਨਾਲ ਸ਼ਹੀਦ ਦੇ ਤੌਰ ਤੇ ਐਲਾਨਿਆ ਜਾਵੇ, ਜਾਂ ਸਿੱਖਾਂ ਵਿੱਚ ਉਹਦੀ ਜਿਹੜੀ ਵਿਚਾਰਧਾਰਾ ਹੈਗੀ ਆ, ਉਹਦੀ ਸਮਝੌਤਾਵਾਦੀ ਵਿਚਾਰਧਾਰਾ ਹੈਗੀ ਆ, ਜਿਹੜੀ ਕਿ ਪੰਥਕ ਵਿਚਾਰਧਾਰਾ ਤੋਂ, ਜਿਹੜੀ ਸ਼ੁੱਧ ਪੰਥਕ ਵਿਚਾਰਧਾਰਾ ਉਹ ਤੋਂ ਵੱਖਰੀ ਵਿਚਾਰਧਾਰਾ ਹੈਗੀ, ਵੀ ਉਹਨੂੰ ਪ੍ਰਵਾਨਯੋਗਤਾ ਦਵਾਈ ਜਾਵੇ ਤੇ ਉਹ ਜਿਸ ਤਰ੍ਹਾਂ ਵੀ ਉਹਨੂੰ ਹੀ ਅੱਗੇ ਵਧਾਇਆ ਜਾਵੇ, ਤਾਂ ਕਿ ਪੰਥ ਵਿੱਚ ਜਿਹੜੀ ਪੰਥਕ ਈਡੀਅਮ ਵਿੱਚ ਰਾਜਨੀਤੀ ਹੋਣੀ ਆ, ਜਿਹੜੀ ਸੰਤ ਜਰਨੈਲ ਸਿੰਘ ਦੀ ਧਾਰਾ ਨਾਲ ਜਿਹੜੀ ਰਾਜਨੀਤੀ ਵਗਦੀ ਆ, ਵੀ ਉਹਦਾ ਜਿਹੜਾ ਉਹ ਉਤਸ਼ਾਹਤ ਨਾ ਹੋਵੇ ਤੇ ਨਾ ਉਹਨੂੰ ਜਿਹੜੀ ਉਹਦੀ ਫੁਟਿੰਗ ਆ, ਉਹਦੀਆਂ ਜਿਹੜੀਆਂ ਜੜ੍ਹਾਂ ਹੈਗੀਆਂ ਉਹ ਨਾ ਲੱਗਣ। ਸੋ ਆਪਾਂ ਕਹਿ ਸਕਦੇ ਆ ਵੀ ਹਰਚੰਦ ਸਿੰਘ ਲੌਂਗੋਵਾਲ ਵੀ ਆਪ ਖੁੰਖਾਰੂ ਨਹੀਂ ਸੀ, ਪਰ ਉਹ ਵਿਕਟਮ ਹੋ ਗਿਆ ਜਿਹੜਾ ਉਹਦੇ ਆਲੇ ਦੁਆਲੇ ਜਿਹੜਾ ਘੇਰਾ ਪਿਆ ਹੋਇਆ ਸੀ, ਤੇ ਦੂਸਰਾ ਉਹਨੂੰ ਸਮਝ ਆ ਜਿਹੜੀ ਉਹ ਨਹੀਂ ਹੈਗੀ ਸੀ। ਇਸ ਕਰਕੇ ਹੀ ਹੈਗਾ ਵੀ ਉਹ ਉਸਾਰਾ ਸਮਝੌਤਾਵਾਦੀ ਹੋਇਆ, ਕਿਉਂਕਿ ਉਹ ਤੋਂ ਪਹਿਲਾਂ ਜੇ ਤੁਸੀਂ ਦੇਖੋ ਨਾ, ਇੱਕ 3 ਤੇ 4 ਜੂਨ ਦੀ ਰਾਤ ਦਾ ਐਪੀਸੋਡ ਆ, ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਆਪਣੀ ਮੌਤ ਤੋਂ ਪਹਿਲਾਂ ਜਿਹੜਾ ਨਾ ਬਹੁਤ ਸਾਰੇ ਪੱਤਰਕਾਰਾਂ ਨੂੰ ਬੁਲਾ ਕੇ ਦੱਸਿਆ ਸੀ। ਉਹ ਕਹਿੰਦਾ ਵੀ 3 ਜੂਨ ਦੀ ਰਾਤ ਨੂੰ ਜਦੋਂ ਗੋਲੀ ਚੱਲ ਰਹੀ ਆ ਤਾਂ ਹਰਚੰਦ ਸਿੰਘ ਲੌਂਗੋਵਾਲ ਆਪਣੇ ਕਮਰੇ ਦੀ ਜਿਹੜੀ ਤਾਕੀ ਆ, ਵਿੰਡੋ ਖੋਲ ਕੇ ਬੈਠਾ ਸੀਗਾ ਔਰ ਚਾਰੇ ਪਾਸੇ ਕਹਿੰਦਾ ਵੀ ਗੋਲੀ ਚੱਲ ਰਹੀ ਹੈਗੀ ਹੈ ਨਾ। ਕਹਿੰਦਾ ਮੈਂ ਉਹਨੂੰ ਕਿਹਾ ਵੀ ਸੰਤ ਜੀ ਵੀ ਗੋਲੀਆਂ ਬਹੁਤ ਚੱਲ ਰਹੀਆਂ ਨੇ, ਵੀ ਤੁਸੀਂ ਇੱਥੇ ਤੁਹਾਡੀ ਗੋਲੀ ਲੱਗ ਜੇਗੀ, ਵੀ ਤੁਸੀਂ ਥੋੜਾ ਪਿੱਛੇ ਹੋ ਕੇ ਬਹਿ ਜਾਓ। ਉਹ ਕਹਿੰਦਾ ਵੀ ਮੈਂ ਹੁਣ ਇੰਨਾ ਭਰਿਆ ਪੀਤਾ ਬੈਠਾ ਵੀ ਜੇ ਗੋਲੀ ਵੱਜ ਵੀ ਜਾਂਦੀ ਹੈ ਮੈਨੂੰ ਕੋਈ ਪਰਵਾਹ ਨਹੀਂ। ਸੋ ਇੱਕ ਸਮਾਂ ਮਤਲਬ ਕਿ ਇਹ ਆ ਵੀ ਸੰਤ ਹਰਚੰਦ ਸਿੰਘ ਦੀ ਇਹ ਸ਼ਖਸੀਅਤ ਆ, ਤੇ ਦੂਜੇ ਪਾਸੇ ਜਿਹੜੀ 1985 ਵਿੱਚ ਆ ਜਿਹੜੀ ਆਉਂਦੀ। ਸੋ ਇਹਦਾ ਜਿਹੜਾ ਫਸਟ ਐਨਾਲਿਸਿਸ ਹੈਗਾ ਵੀ ਭਾਰਤ ਸਰਕਾਰ ਇੱਕ ਪ੍ਰਮੋਸ਼ਨ ਕਰ ਰਹੀ ਹੈਗੀ ਆ ਲੌਂਗੋਵਾਲ ਵਰਗੇ ਬੰਦਿਆਂ ਦੀ, ਪ੍ਰਕਾਸ਼ ਸਿੰਘ ਬਾਦਲ ਵਰਗੇ ਬੰਦਿਆਂ ਦੀ, ਵੀ ਸਿੱਖ ਰਾਜਨੀਤੀ ਜਾਂ ਬਲਵੰਤ ਸਿੰਘ ਵਰਗੇ ਬੰਦਿਆਂ ਦੀ।
ਇਹਦੇ 'ਚ ਇੱਕ ਇਹ ਵੀ ਹੈਗਾ ਨਾ ਕਿ ਜਦੋਂ ਖਾਸ ਕਰਕੇ ਧਰਮ ਯੁੱਧ ਮੋਰਚਾ ਲੱਗਦਾ ਹੈ ਤੇ ਉਦੋਂ ਸੰਤ ਹਰਚੰਦ ਸਿੰਘ ਲੌਂਗੋਵਾਲ ਤੇ ਸੰਤ ਜਰਨੈਲ ਸਿੰਘ ਦਾ ਇੱਕ ਪਰਸਨੈਲਿਟੀ ਕੰਪੈਰੀਜ਼ਨ ਵੀ ਜਿਹੜਾ ਉੱਥੇ ਹੋ ਜਾਂਦਾ ਹੈ ਕਿ ਇੱਕ ਆਪਣੀ ਕਹਿਣੀ ਤੇ ਕਰਨੀ ਤੇ ਪੂਰਾ ਰਿਹਾ ਤੇ ਉਹਨੇ ਤੇ ਜਿਹੜਾ ਸਟੇਟ ਨੂੰ ਮੰਗਾਰਿਆ, ਲਲਕਾਰਿਆ, ਤੇ ਦੂਜਾ ਜਿਹੜਾ ਹੈਗਾ ਉਹ ਜਾ ਕੇ ਸਮਝੌਤਾ ਕਰ ਆਉਂਦਾ ਹੈ। ਤੇ ਫਿਰ ਇਸ ਵਾਰ ਜਿਹੜਾ ਜਿਸ ਤਰੀਕੇ ਨਾਲ ਆਪਾਂ ਦੇਖਿਆ ਕਿ ਵੱਡੇ ਵੱਡੇ ਖਿਤਾਬ ਜਾਂ ਅਮਰ ਸ਼ਹੀਦ ਕਹਿ ਕੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਧੜੇ ਦੇ ਵੱਲੋਂ ਜਿਹੜੇ ਹੋਰਡਿੰਗ ਲੱਗੇ ਆ, ਉੱਤੇ ਤਾਂ ਅਮਰ ਸ਼ਹੀਦ ਕਹਿ ਕੇ ਵੀ ਉਸ ਤਰੀਕੇ ਨਾਲ ਕੀਤਾ ਗਿਆ, ਇਹਨੂੰ ਕਿਸ ਐਂਗਲ ਤੋਂ?
ਹਾਂਜੀ, ਫਿਰ ਉਹੀ ਗੱਲ ਹੈਗੀ ਆ ਵੀ ਹੁਣ ਅਮਰ ਸ਼ਹੀਦ ਸਾਡੇ ਲਈ ਸੰਤ ਜਰਨੈਲ ਸਿੰਘ ਨੇ, ਤੇ ਉਹਨਾਂ ਦੀ ਵਿਰਾਸਤ ਆ ਜਿਹੜੀ 10 ਸਾਲ ਉਹ ਖਾੜਕੂ ਲਹਿਰ ਚੱਲੀ ਆ, ਉਹ ਸਾਡੇ ਲਈ ਲੋਕ ਅਮਰ ਸ਼ਹੀਦ ਨੇ, ਜਾਂ ਆਹ ਜਿਹੜੇ ਲੋਕ ਆ ਜਿਹੜੇ ਸੰਘਰਸ਼ ਦੀ ਪਿੱਠ ਵਿੱਚ ਛੁਰਾ ਮਾਰ ਕੇ ਜਿਨ੍ਹਾਂ ਨੇ ਸਮਝੌਤੇ ਕਰੇ ਔਰ ਜਿਨ੍ਹਾਂ ਨੇ ਕੌਮ ਨੂੰ ਬੇਇੱਜ਼ਤ ਔਰ ਬੇਪੱਤ ਕਰਾਉਣ ਦੀ ਜਿਹੜੀ ਕੋਸ਼ਿਸ਼ ਕਰੀ ਆ, ਵੀ ਉਹ ਸ਼ਹੀਦ ਨੇ। ਇਹ ਕੰਪੈਰੀਜ਼ਨ ਆ, ਇਹ ਲਗਾਤਾਰ ਜਿਹੜੀ ਕਸ਼ਮਕਸ਼ ਆ ਹਲੇ ਲਹਿਰ ਵਿੱਚ ਜਾਂ ਸਿੱਖ ਪੋਲਿਟਿਕਸ ਵਿੱਚ ਚੱਲੇਗੀ, ਚੱਲਦੀ ਰਹਿਣੀ ਹੈਗੀ ਆ। ਸੋ ਇਹਦੀ ਲਗਾਤਾਰ ਤੁਹਾਨੂੰ ਬਣਾਈ ਰੱਖਣ ਲਈ ਜਿਹੜੀਆਂ ਸਰਕਾਰਾਂ ਬਿਹਾਈਂਡ ਦੀ ਸੀਨ, ਤੁਸੀਂ ਹੁਣ ਲਿਖਿਆ ਦੱਸਿਆ ਵੀ ਅਮਰ ਸ਼ਹੀਦ ਸੰਤ ਹਰਚੰਦ ਸਿੰਘ ਲੌਂਗੋਵਾਲ, ਈਵਨ ਮੇਰਾ ਖਿਆਲ ਜੇ ਸੁਖਦੇਵ ਸਿੰਘ ਢੀਂਡਸਾ ਦੇ ਬੇਟੇ ਦਾ ਅੱਜ ਇੱਕ ਮੇਰੇ ਕੋਲ ਆਇਆ ਹੈਗਾ ਵੀ ਉਹਨਾਂ ਵੱਲੋਂ ਵੀ ਕੈਂਬੋਵਾਲ ਵਿਖੇ ਮਨਾਈ ਜਾਣੀ ਆ ਬਰਸੀ ਹਾਂ, ਵੱਖਰੇ ਤੌਰ ਤੇ ਉਹਦੇ ਵਿੱਚ ਵੀ ਜਿਸ ਤਰ੍ਹਾਂ ਹੈਗਾ
ਵੱਖਰੇ ਤੌਰ ਤੇ। ਉੱਥੇ ਮੇਰਾ ਖਿਆਲ ਡੇਰਾ ਜਿਹੜਾ ਸੀ ਉਹ ਇਹਨਾਂ ਦਾ ਉੱਥੇ ਸੀਗਾ ਨਾ,
ਉੱਥੇ ਸੀਗਾ। ਉੱਥੇ ਉਹਨਾਂ ਨੇ ਖਾਸ ਤੌਰ ਤੇ ਤੁਸੀਂ ਦੇਖੋ ਵੀ ਇਹਨਾਂ ਨੇ ਬੀਬੀ ਸਤਵੰਤ ਕੌਰ ਦੀ ਫੋਟੋ ਵੀ ਲਾਈ ਆ, ਬਰਸੀਆਂ 'ਚ ਹੋਈ ਆ।
ਇਹ ਵਾਲੀਆਂ ਬਰਸੀਆਂ 'ਚ ਵੀ ਲੱਗੀ ਹੋਈ, ਇੱਥੇ ਵੀ ਲਾਈ ਗਈ ਆ,
ਸੋ ਹੁਣ ਤੁਸੀਂ ਇੱਕ ਪਾਸੇ ਤਾਂ ਉਸ ਸ਼ਹੀਦ ਦੀ ਧੀ ਹੈਗੀ ਆ, ਹੁਣ ਇਹ ਦੇਖੋ ਵੀ ਸਟੇਟ ਦੀਆਂ ਇੰਟੈਂਸ਼ਨਸ ਕੀ ਨੇ ਵੀ ਸ਼ਹੀਦ ਭਾਈ ਅਮਰੀਕ ਸਿੰਘ ਦੀ ਬੇਟੀ ਔਰ ਸੰਤ ਕਰਤਾਰ ਸਿੰਘ ਜੀ ਉਹਨਾਂ ਦੀ ਪੋਤਰੀ ਆ ਜਿਹੜੀ,
ਇੱਕ ਉਹ ਵਿਰਾਸਤ ਜਿਹੜੀ ਅਲੱਗ ਚੱਲਦੀ ਪਈ ਆ,
ਵੀ ਉਹਨੂੰ ਇੱਧਰ ਫਸਾਉਣ ਦੀ ਕੋਸ਼ਿਸ਼ ਕਰ ਰਹੇ ਆ।
ਤੇ ਜਿਹੜਾ ਹੁਣ ਪੰਜ ਮੈਂਬਰੀ ਕਮੇਟੀ ਵੱਲੋਂ ਵੀ ਕਾਫੀ ਅੰਦਰ ਵੀ ਜਿੱਦਾਂ ਤਸਵੀਰ ਲਾਉਣ ਨੂੰ ਲੈ ਕੇ ਜਾਂ ਇਸ ਤਰ੍ਹਾਂ ਵੀ ਆ ਰਿਹਾ ਹੈਗਾ, ਕਿਤੇ ਨਾ ਕਿਤੇ ਇਤਰਾਜ਼ ਚੱਲ ਰਿਹਾ ਹੈਗਾ ਜਿਹੜੀ ਇਹਨਾਂ ਵੱਲੋਂ ਬਰਾਬਰ ਤੇ ਮਨਾਈ ਗਈ ਆ। ਇਹਨੂੰ ਅਜੇ ਹਾਲ ਦੀ ਘੜੀ ਕਿਸ ਐਂਗਲ ਨਾਲ ਆਪਾਂ ਦੇਖਾਂਗੇ, ਕਿਉਂਕਿ ਅਜੇ 11 ਤਰੀਕ ਨੂੰ ਪ੍ਰਧਾਨ ਦੀ ਚੋਣ ਹੁੰਦੀ ਹੈ ਤੇ 20 ਨੂੰ ਇਹ ਵਾਲਾ ਆ ਜਾਂਦਾ ਹੈਗਾ। ਕੀ ਸਾਨੂੰ ਅਜੇ ਥੋੜਾ ਜਿਹਾ ਵੇਟ ਐਂਡ ਵਾਚ the situation 'ਚ ਰਹਿਣਾ ਚਾਹੀਦਾ?
ਹਾਂਜੀ, ਬਿਲਕੁਲ, ਕਿਉਂਕਿ ਪਿਛਲੇ ਹਫਤੇ 11 ਤਰੀਕ ਨੂੰ ਇਸ ਅਕਾਲੀ ਦਲ ਦਾ ਗਠਨ ਹੁੰਦਾ ਹੈ ਤੇ 20 ਤਰੀਕ ਨੂੰ ਹੀ ਆ ਕੇ ਜਿਹੜੀ ਹੈ ਇਹ ਜਿਹੜੀ ਆ ਬਰਸੀ ਆ ਜਾਂਦੀ ਹੈਗੀ ਆ। ਸੋ ਉਹਦੇ ਵਿੱਚ ਜਿਹੜੀਆਂ ਹੈਗੀਆਂ ਦੋ ਰਾਵਾਂ ਬਿਲਕੁਲ ਹੈਗੀਆਂ ਨੇ ਹਨਾ, ਵੀ ਇੱਕ ਧਿਰ ਆ ਜਿਹੜੀ ਉਹ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਨਹੀਂ ਮਨਾਉਣਾ ਚਾਹੁੰਦੀ ਜਾਂ ਇਸ ਕਿਸਮ ਦੇ ਕੋਈ ਵੀ ਸਮਾਗਮ ਆ ਜਿਹੜੇ ਪੰਥਕ ਜਿਹੜੀ ਪੰਥਕ ਧਾਰਾ ਦੇ ਵਿਰੋਧ ਵਿੱਚ ਜਾਂਦੇ ਆ ਉਹ ਨਹੀਂ ਕਰਨਾ ਚਾਹੁੰਦੇ। ਹੁਣ ਇਹਦੇ ਚੋਂ ਆ ਵੀ ਕਾਫੀ ਵੱਡੀ ਗਿਣਤੀ ਵਿੱਚ ਜਿਹੜੇ ਪੰਥਕ ਦਰਦ ਵਾਲੇ ਰੱਖਣ ਵਾਲੇ ਲੋਕ ਆ, ਉਹਨਾਂ ਨੇ ਪੰਜ ਮੈਂਬਰੀ ਕਮੇਟੀ ਦੀ ਇਸ ਕਾਰਵਾਈ ਤੇ ਜਿੱਦਾਂ ਵਿਰੋਧ ਪ੍ਰਗਟ ਕਰਿਆ ਤੇ ਉਹਦੇ ਤੇ ਕਾਫੀ ਸਖਤ ਟਿੱਪਣੀਆਂ ਵੀ ਕਰੀਆਂ ਨੇ ਹਨਾ। ਸੋ ਜਿਹੜੇ ਪੰਥਕ ਵਿਦਵਾਨ ਜਿਨ੍ਹਾਂ ਨਾਲ ਸਾਡੀ ਗੱਲਬਾਤ ਹੋਈ ਆ ਬਿਹਾਈਂਡ ਦੀ ਸੀਨ ਆ, ਜਿਹੜੇ ਚਾਹੁੰਦੇ ਹੈਗੇ ਆ ਵੀ ਅਕਾਲੀ ਦਲ ਬਾਦਲ ਦੀ ਜਿਹੜੀ ਰਾਜਨੀਤੀ ਆ, ਬਾਦਲ ਕੋਈ ਹੁਣ ਇੱਕ ਸ਼ਖਸੀਅਤ ਨਹੀਂ ਰਹਿ ਗਈ, ਬਾਦਲ ਇੱਕ ਪੂਰਾ ਫਿਨੋਮਨਾ ਬਣ ਗਿਆ ਹੋਇਆ ਵੀ ਬਾਦਲ ਦੀ ਜਿਹੜੀ ਫਿਨੋਮਨੇ ਵਾਲੀ ਰਾਜਨੀਤੀ ਆ ਉਹਦੇ ਪੈਰ ਠੱਲਣ ਲਈ ਜੇ ਇਹ ਨਵੀਂ ਧਿਰ ਜੇ ਆਈ ਆ, ਜੇ ਆਪਾਂ ਇਹਨੂੰ ਥੋੜਾ ਟਾਈਮ ਦੇ ਦਈਏ, ਸਾਰੇ ਵਿਦਵਾਨਾਂ ਨੇ ਇਹ ਰਾਏ ਕਰੀ ਹੈਗੀ ਆ ਵੀ ਇਹਨੂੰ ਵੇਟ ਐਂਡ ਵਾਚ ਕਰੀਏ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਦਾ ਜੇ ਤੁਸੀਂ ਉਹਦੇ ਦੇਖ ਰਹੇ ਹੋ ਨਾ 1990-91 ਤੋਂ ਬਾਅਦ ਉਹਦੀ ਵਿਰਾਸਤ ਖੜੀ ਹੋਈ ਇੱਥੇ ਤੇ ਆ ਵੀ ਸਿੱਖ ਪੰਥ ਵਿੱਚ ਉਸ ਸਮੇਂ ਤੱਕ ਬਹੁਤ ਸਾਰੀਆਂ ਸੰਸਥਾਵਾਂ ਦੇ ਆਪਸੀ ਟਕਰਾਅ ਵੱਧ ਗਏ ਹੋਏ ਸੀ।
ਜੀ
ਪ੍ਰਕਾਸ਼ ਸਿੰਘ ਬਾਦਲ ਦੀ ਰਾਜਨੀਤੀ ਸਫਲ ਹੀ ਤਾਂ ਹੋਈ ਆ ਵੀ ਉਹਨੇ ਦਮਦਮੀ ਟਕਸਾਲ ਵਰਸਸ ਅਖੰਡ ਕੀਰਤਨੀ ਜਥਾ ਜਾਂ ਖਾੜਕੂ ਲਹਿਰ ਨਾਲ ਜੁੜੇ ਹੋਈਆਂ ਵੱਖ-ਵੱਖ ਧਾਰਾਵਾਂ ਦੀਆਂ ਆਪਣੀਆਂ ਵਿਰੋਧਤਾਵਾਂ, ਸਿੱਖ ਸਟੂਡੈਂਟ ਫੈਡਰੇਸ਼ਨ ਦਾ ਦੋ ਫਾੜ ਹੋ ਜਾਣਾ ਵਿਚਾਰਧਾਰਕ ਤੌਰ ਤੇ, ਵੀ ਉਹਨੇ ਸਾਡੀਆਂ ਇਹਨਾਂ ਵਿਰੋਧਤਾਵਾਂ ਦਾ ਫਾਇਦਾ ਉਠਾ ਕੇ ਸਰਕਾਰ ਦੀ ਮਦਦ ਨਾਲ ਤੇ ਪੈਸੇ ਤੇ ਜ਼ੋਰ ਨਾਲ ਆਪਣੀ ਰਾਜਨੀਤੀ ਖੜੀ ਕਰ ਲਈ ਹੋਈ ਆ। ਹੁਣ ਉਹ ਰਾਜਨੀਤੀ ਇੱਕ ਦਿਨ ਵਿੱਚ ਖੜੀ ਨਹੀਂ ਹੋਗੀ, ਉਹਨੂੰ ਵੀ ਟਾਈਮ ਲੱਗਿਆ। ਜਿਨ੍ਹਾਂ ਨੂੰ ਯਾਦ ਆ 1994 ਦੀ ਗਿੱਦੜਬਾਹੇ ਵਾਲੀ ਚੋਣ ਨੂੰ ਯਾਦ ਕਰੋ, ਜਦੋਂ ਮੁੱਖ ਮੰਤਰੀ ਬੇਅੰਤ ਸਿੰਘ ਦਾ ਰਾਜ ਆ, ਉਹ ਪੂਰੀ ਤਰ੍ਹਾਂ ਦਹਿਸ਼ਤ ਦਾ।
ਜੀ। ਮਨਪ੍ਰੀਤ ਸਿੰਘ ਬਾਦਲ ਨੂੰ ਮੇਰਾ ਖਿਆਲ ਅੱਗੇ ਫਲੋਟ ਕੀਤਾ ਜਾਂਦਾ ਨਾ ਉਦੋਂ।
ਹਾਂਜੀ ਹਾਂ, ਮਨਪ੍ਰੀਤ ਸਿੰਘ ਬਾਦਲ ਅੱਗੇ ਫਲੋਟ ਹੁੰਦੇ ਆ। ਪੰਥ ਦਾ ਜਜ਼ਬਾ ਔਰ ਪੰਥ ਦਾ ਪਹਿਰਾ ਇੰਨਾ ਤੀਬਰ ਆ ਵੀ ਮਨਪ੍ਰੀਤ ਸਿੰਘ ਬਾਦਲ ਨੂੰ ਅੰਮ੍ਰਿਤ ਛਕਣਾ ਪੈਂਦਾ ਇੱਕ ਐਮਐਲਏ ਦੀ ਚੋਣ ਲੜਨ ਲਈ, ਹਨਾ।
ਹੂੰ ਹੂੰ ਜੀ ਜੀ ਜੀ।
ਹੁਣ ਪ੍ਰਕਾਸ਼ ਸਿੰਘ ਬਾਦਲ ਤੁਸੀਂ ਦੇਖੋ ਵੀ ਉਹਨੂੰ ਇਹ ਕਿੰਨੀ ਗੱਲ ਤਕਲੀਫ ਦੇ ਲੱਗੀ ਹੋਵੇਗੀ ਵੀ ਪੰਥ ਦਾ ਹਲੇ ਮੇਰੇ ਤੇ ਇੰਨਾ ਪਹਿਰਾ, ਮੈਂ ਤਾਂ ਇਸ ਵਿਚਾਰਧਾਰਾ ਨੂੰ ਤੋੜਨਾ ਚਾਹੁੰਦਾ।
ਹੂੰ ਹੂੰ ਹੂੰ
ਉਹ ਵਿਚਾਰਧਾਰਾ ਨੂੰ ਤੋੜਨ ਲੱਗਿਆਂ ਵੀ ਪ੍ਰਕਾਸ਼ ਸਿੰਘ ਬਾਦਲ ਨੂੰ 20 ਸਾਲ ਲੱਗ ਗਏ, ਹਨਾ।
ਹੂੰ ਹੂੰ ਹੂੰ
ਪਰ ਉਹ ਇੱਕ ਟਾਈਮ ਤੇ ਨਿਭਿਆ ਉਸ ਵਿਚਾਰਧਾਰਾ ਨਾਲ, ਸਿੱਖ ਨੌਜਵਾਨਾਂ ਦੇ ਭੋਗਾਂ ਤੇ ਵੀ ਜਾਂਦਾ ਰਿਹਾ ਤੇ KPS Gill ਨਾਲ ਵੀ ਗੱਲਾਂ ਕਰਦਾ ਰਿਹਾ।
ਜੀ ਜੀ। ਮੇਰਾ ਖਿਆਲ ਜਦੋਂ ਪਰਿਵਾਰ ਦੇ ਤੌਰ ਤੇ ਇਹਨਾਂ ਦੀ ਬਰਸੀ ਅੱਗੇ ਵੀ ਕਹਿੰਦੇ ਵੀ ਮਨਾਈ ਜਾਂਦੀ ਹੋਵੇਗੀ, ਤੇ ਉਦੋਂ ਵੀ ਜਿਹੜੇ ਚਾਹੇ ਗੁਰਚਰਨ ਸਿੰਘ ਟੌਹੜਾ ਹੋਣੀ ਹੋਣ ਜਾਂ ਪ੍ਰਕਾਸ਼ ਸਿੰਘ ਬਾਦਲ, ਇਹ ਕਾਫੀ 8-9 ਸਾਲ ਤੱਕ ਉੱਥੇ ਜਾਂਦੇ ਨਹੀਂ ਰਹੇ।
ਨਹੀਂ ਗਏ, ਨਹੀਂ ਗਏ। ਹਾਂਜੀ ਹਾਂਜੀ, ਬਿਲਕੁਲ ਇਸ ਤਰ੍ਹਾਂ ਹੀ।
ਹੂੰ
ਸੋ ਇਹ ਹੈਗਾ ਵੀ ਇਹ ਹੁਣ ਵਿਚਾਰਧਾਰਾ ਦਾ ਕਸ਼ਮਕਸ਼ ਜਿਹੜੀ ਚੱਲਣੀ ਹੈਗੀ, ਇੱਕ ਸਿੱਖ ਨੈਸ਼ਨਲਿਸਟ ਵਿਚਾਰਧਾਰਾ ਦਾ ਕਸ਼ਮਕਸ਼ ਤੇ ਦੂਜੀ ਜਿਹੜੀ ਇੰਡੀਅਨ ਨੈਸ਼ਨਲਿਜ਼ਮ ਦੇ ਅਧੀਨ ਅਕਾਲੀ ਦਲ ਜਿਹੜਾ ਸਿਰਜਿਆ ਹੋਇਆ।
ਹੂੰ
ਇਹ ਹੁਣ ਪੰਜ ਮੈਂਬਰੀ ਕਮੇਟੀ ਵਿੱਚ ਵੀ ਇਹ ਕਸ਼ਮਕਸ਼ ਆ ਜਿਹੜੀ ਇਹ ਚੱਲਣੀ ਹੈਗੀ ਆ ਵੀ ਉਹਦੇ ਚੋਂ ਜਿੱਦਾਂ ਸੁਰਜੀਤ ਸਿੰਘ ਰੱਖੜਾ, ਪ੍ਰੇਮ ਸਿੰਘ ਚੰਦੂ ਮਾਜਰਾ, ਬੀਬੀ ਜਗੀਰ ਕੌਰ ਵਡਾਲਾ ਉਹਨੀ ਜਾਂ ਹੋਰ ਨੇ, ਇਹ ਬਹੁਤ ਜ਼ਿਆਦਾ ਇਹ ਲੋਕ ਆ ਜਿਹੜੇ ਇਹਨਾਂ ਦਾ ਪੰਥਕ ਵਿਚਾਰਧਾਰਾ ਜਾਂ ਪੰਥ ਦੀ ਉਸ ਲਹਿਰ ਨਾਲ ਕੋਈ ਸੰਬੰਧ ਨਹੀਂ।
ਹੂੰ ਜੀ। ਹੂੰ
ਉਹ ਅਕਾਲ ਤਖਤ ਦੇ ਨਾਂ ਅਧੀਨ ਜਿੱਦਾਂ ਆਪਣੀ ਉਹ ਪਰੰਪਰਾਵਾਦੀ ਰਾਜਨੀਤੀ ਹੀ ਕਰਨੀ ਚਾਹੁੰਦੇ ਹੈਗੇ ਆ।
ਹੂੰ
ਉਹਨਾਂ ਦੇ ਰਾਹੀਂ ਸਟੇਟ ਵੀ ਇਹ ਕਰੂਗੀ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਕੁੰਡਾ ਪਾ ਕੇ ਰੱਖਿਆ ਜਾਵੇ, ਉਹ ਪੰਥ ਦੇ ਵਿਹੜੇ ਵਿੱਚ ਨਾ ਜਾਵੇ, ਉਹ ਇਸ ਤਰ੍ਹਾਂ ਇੰਡੀਅਨ ਨੈਸ਼ਨਲਿਜ਼ਮ ਦੇ ਘੇਰੇ ਵਿੱਚ ਰਹਿੰਦੇ ਆ ਪ੍ਰਕਾਸ਼ ਸਿੰਘ ਬਾਦਲ ਵਾਲੀ ਵਿਚਾਰਧਾਰਾ ਨੂੰ ਅੱਗੇ ਤੋਰੇ।
ਹੂੰ ਹੂੰ
ਸੋ ਇਹ ਕਸ਼ਮਕਸ਼ ਚੱਲਣੀ ਆ।
ਜੀ।
ਪ੍ਰਕਾਸ਼ ਸਿੰਘ ਬਾਦਲ ਨਾਲ ਵੀ ਇਹ ਕਸ਼ਮਕਸ਼ ਚੱਲੀ।
ਹੂੰ
ਉਹਨੇ ਤੁਸੀਂ ਦੇਖੋ ਵੀ ਫੈਡਰੇਸ਼ਨ ਦੇ ਧੜੇ ਤੋੜ ਕੇ ਆਪਣੇ ਨਾਲ ਰਲਾ ਲਏ, ਕਿਸੇ ਵੇਲੇ ਦਮਦਮੀ ਟਕਸਾਲ ਦਾ ਵੀ ਵੱਡਾ ਹਿੱਸਾ ਉਹਦੇ ਨਾਲ ਸੀ, ਹੋਰ ਜਿਹੜੇ ਟਕਸਾਲਾਂ ਦੇ ਧੜੇ ਬਣੇ, ਸੰਤ ਸਮਾਜ ਦੇ ਕਿੰਨੇ ਧੜੇ ਬਣਾ ਕੇ ਉਹਨੇ ਆਪਣੇ ਨਾਲ ਜੋੜ ਲਿਆ।
ਹੂੰ ਜੀ ਜੀ। ਹੂੰ
ਸੋ ਇਹ ਕਸ਼ਮਕਸ਼ ਚੋਂ ਪ੍ਰਕਾਸ਼ ਸਿੰਘ ਬਾਦਲ ਵੀ ਨਿਕਲਿਆ, ਗਿਆਨੀ ਹਰਪ੍ਰੀਤ ਸਿੰਘ ਨੂੰ ਤੇ ਪੰਜ ਮੈਂਬਰੀ ਜਿਹੜੀ ਕਮੇਟੀ ਦੀ ਇਹ ਨਵਾਂ ਅਕਾਲੀ ਦਲ ਆਇਆ, ਉਹਨੂੰ ਵੀ ਇਸ ਕਸ਼ਮਕਸ਼ ਚੋਂ ਨਿਕਲਣਾ ਪਊਗਾ। ਹਾਂ, ਇਹ ਡਿਪੈਂਡ ਕਰਦਾ ਵੀ ਉਹ ਪ੍ਰਕਾਸ਼ ਸਿੰਘ ਬਾਦਲ ਵਾਂਗ ਕੁਰਾਹੇ ਪੈ ਜਾਂਦੇ ਆ ਜਾਂ ਪੰਥਕ ਜਜ਼ਬਾ ਮਜ਼ਬੂਤ ਰਹਿੰਦਾ ਹੈਗਾ।
ਜੀ।
ਹੁਣ ਤੁਸੀਂ ਇਹਦੇ ਚੋਂ ਪੰਥਕ ਜਜ਼ਬੇ ਚੋਂ ਤੁਸੀਂ ਦੇਖੋ ਵੀ ਜਿਹੜੇ ਇਕਬਾਲ ਸਿੰਘ ਝੁੰਦਾ ਹੈਗੇ ਆ, ਸਾਡੇ ਕੋਲ ਜਿਹੜੀਆਂ ਰਿਪੋਰਟਾਂ ਨੇ, ਇਕਬਾਲ ਸਿੰਘ ਝੁੰਦਾ, ਬੀਬੀ ਸਤਵੰਤ ਕੌਰ, ਸੰਤਾ ਸਿੰਘ ਉਮੈਦਪੁਰੀ ਤੇ ਇੱਥੋਂ ਤੱਕ ਕਿ ਮਨਪ੍ਰੀਤ ਸਿੰਘ ਇਆਲੀ, ਉਹ ਸਾਰੇ ਪੰਥਕ ਜਜ਼ਬੇ ਨਾਲ ਜਿਹੜੇ ਹੈਗੇ ਆ ਭਰਪੂਰ ਹੈਗੇ ਆ।
ਹੂੰ ਜੀ ਜੀ। ਇਹਦੇ 'ਚ ਇੱਕ ਚੀਜ਼ ਜਿੱਦਾਂ ਨਾ, ਕਿਉਂਕਿ ਅਸੀਂ ਵੀ ਐਨਾਲਾਈਸਿਸ ਜਿਹੜਾ ਕਰਦੇ ਰਹਿੰਦੇ ਆ ਵੱਖ-ਵੱਖ ਮੀਡੀਆ ਅਦਾਰਿਆਂ ਤੇ, ਕੁਝ ਲੋਕ ਪੰਥਕ ਕੌਂਸਲ ਦਾ ਵੀ ਜਿਹੜਾ ਹਲਕਾ ਹਲਕਾ ਜਿਹਾ ਵਿਰੋਧ ਵੀ ਇਹ ਬਣਾਈ ਕਿਉਂ ਆ ਜਾਂ ਇਹਨਾਂ ਨੂੰ ਪਾਸੇ ਹੋ ਜਾਣਾ ਚਾਹੀਦਾ, ਉਹ ਪੰਥਕ ਕੌਂਸਲ ਦਾ ਕੁੰਡਾ ਕਾਇਮ ਨਹੀਂ ਹੋਣ ਦੇਣਾ ਚਾਹੁੰਦੇ, ਮਤਲਬ ਧਰਮ ਦਾ ਕੁੰਡਾ ਬਰਦਾਸ਼ਤ ਨਹੀਂ ਹੈਗਾ।
ਹਾਂ ਬਿਲਕੁਲ ਬਿਲਕੁਲ ਨਹੀਂ ਹੁਣ, ਹਾਂ
ਕੀ ਇਹ ਮਾਹੌਲ ਸਿਰਜ ਕੇ ਦੁਬਾਰਾ ਉਹਨੂੰ ਹਟਾਉਣ ਦੀ ਕੋਸ਼ਿਸ਼ ਜਾਂ ਡਿਲਿਊਟ ਕਰਨ ਦੀ ਕੋਸ਼ਿਸ਼ ਵੀ ਹੋਊਗੀ?
ਹਾਂ ਬਿਲਕੁਲ ਬਿਲਕੁਲ। ਉਹ ਚਾਹੁੰਦੇ ਆ ਵੀ ਬੀਬੀ ਜੀ ਦਾ ਇਸ ਥਾਂ ਦੇ ਨਾਂ ਘੜੀਸ ਕੇ,
ਮਤਲਬ ਹੁਣ ਮੈਂ ਸੁਣ ਰਿਹਾ ਸੀ ਕਹਿੰਦੇ ਜੀ ਇਹ ਬੀਬੀ ਨੂੰ ਤਾਂ ਅਸਤੀਫਾ ਦੇ ਦੇਣਾ ਚਾਹੀਦਾ।
ਹਾਂ ਇਹ ਕਰ ਰਿਹਾ।
ਹੂੰ
ਵੀ ਰਾਜਨੀਤੀ ਦੇ ਉੱਤੇ ਧਰਮ ਦਾ ਤੇ ਪੰਥ ਦਾ ਕੁੰਡਾ ਨਾ ਰਹੇ। ਸੋ ਬੀਬੀ ਜੀ ਵਰਗੀ ਸਤਿਕਾਰਯੋਗ ਤੇ ਪੰਥਕ ਜਜ਼ਬੇ ਵਾਲੀ ਜਿਹੜੀ ਧੀ ਹੈਗੀ ਆ, ਉਹ ਫੈਸਲੇ ਨਾ ਕਰੇ, ਕਿਉਂਕਿ ਅਸੀਂ ਤਾਂ ਫਿਰ ਉਹ ਰਾਜਨੀਤੀ ਕਰਨੀ ਆ ਜਿਹੜੀ ਪ੍ਰਕਾਸ਼ ਸਿੰਘ ਬਾਦਲ ਨੇ ਲਿਆਂਦੀ ਹੈਗੀ ਆ, ਵੀ ਅਸੀਂ ਧਰਮ ਦੇ ਕਿਸੇ ਕੁੰਡੇ ਤੋਂ ਰਹਿਤ ਰਾਜਨੀਤੀ ਕਰਨੀ ਆ ਜਿਹਦੇ ਵਿੱਚ ਸਿਆਸੀ ਬੁਰਛਾਗਰਦੀ ਤੇ ਹੋਰ ਜਿਹੜਾ ਕੁਛ ਆ ਉਹ ਚੱਲਦਾ ਹੈਗਾ। ਸੋ ਬੀਬੀ ਜੀ ਦਾ ਅਕਸ ਵਿਗਾੜਨ ਲਈ ਉਹਨਾਂ ਦਾ ਨਾਂ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਵਿੱਚ ਘੜੀਸਿਆ ਜਾ ਰਿਹਾ ਹੈ, ਔਰ ਜਾਂ ਫਿਰ ਉਹਨਾਂ ਨੂੰ ਇਹ ਹੋਇਆ ਵੀ ਉਹ ਪੰਥਕ ਕੌਂਸਲ ਦਾ ਭੋਗ ਪਾ ਦੇਣ ਤੇ ਆਪ ਪਿੱਛੇ ਹਟ ਜਾਣ, ਤੇ ਅਸੀਂ ਖੁੱਲੇ ਮਨ ਨਾਲ ਫਿਰ ਜਿਸ ਤਰ੍ਹਾਂ ਪ੍ਰਕਾਸ਼ ਸਿੰਘ ਬਾਦਲ ਅਧੀਨ ਅਸੀਂ ਜਿਹੜੀਆਂ ਕਾਰਵਾਈਆਂ ਕਰਦੇ ਰਹੇ ਹਾਂ, ਉਹ ਖੁੱਲਾ ਹੋ ਜਾਈਏ, ਸਾਡੇ ਤੇ ਕੋਈ ਧਰਮ ਦਾ ਕੁੰਡਾ ਨਾ ਰਹੇ।
ਜੀ ਬਿਲਕੁਲ ਜੀ, ਪਰ ਜੇ ਸਿੱਖ ਰਾਜਨੀਤੀ ਕਰਨੀ ਹੈ ਤੇ ਧਰਮ ਦਾ ਜਿਹੜਾ ਹੈ ਕੁੰਡਾ ਉਹ ਪਹਿਲਾਂ ਹੋਣਾ ਚਾਹੀਦਾ ਹੈ। ਤੇ ਉਮੀਦ ਕਰਦੇ ਹਾਂ ਕਿ ਪੰਥਕ ਕੌਂਸਲ ਵੀ ਜਿਹੜੀ ਬਣੇਗੀ ਉਹ ਜਿਸ ਤਰੀਕੇ ਦੀਆਂ ਅੱਗੇ ਕਾਰਵਾਈਆਂ ਕਰੇਗੀ ਤੇ ਉਹ ਧਾਰਮਿਕ ਕੁੰਡਾ ਜਿਹੜਾ ਹੈ ਉੱਪਰ ਰੱਖੇਗੀ। ਤੇ ਜਿਹੜਾ ਥੋੜਾ ਜਿਹਾ ਜੇ ਹਾਲ ਦੀ ਘੜੀ ਵੇਟ ਐਂਡ ਵਾਚ ਦੀ ਸਥਿਤੀ ਹੈ, ਕਿਉਂਕਿ ਇੰਨੀ ਜਲਦੀ ਤੇ ਆਪਾਂ ਕਿਸੇ ਤੇ ਨਾ ਮੁਲਾਂਕਣ ਕਰ ਸਕਦੇ ਹਾਂ, ਨਾ ਵਿਸ਼ਲੇਸ਼ਣ ਕਰ ਸਕਦੇ ਹਾਂ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਇਹ ਅਕਾਲੀ ਦਲ ਵਾਲਾ ਧੜਾ ਹੈਗਾ ਉਹ ਵਾਲੀਆਂ ਗਲਤੀਆਂ ਜਿਹੜੀਆਂ ਨਾ ਕਰਨ ਜਿਹੜੀਆਂ ਪਹਿਲਾਂ ਹੋ ਚੁੱਕੀਆਂ ਨੇ ਜਾਂ ਜਿਨ੍ਹਾਂ ਨੇ ਨਤੀਜੇ ਅੱਜ ਕੌਮ ਭੁਗਤ ਰਹੀ ਹੈ, ਸੰਸਥਾਵਾਂ ਕਮਜ਼ੋਰ ਹੋਈਆਂ ਨੇ। ਬਾਕੀ ਦੇਖਦੇ ਹਾਂ ਕਿ ਕਿਵੇਂ ਇਹ ਕਾਰਵਾਈਆਂ ਜਿਹੜੀਆਂ ਆਉਣ ਵਾਲੇ ਸਮੇਂ 'ਚ ਕਰਦੇ ਹੈਗੇ ਨੇ।